ਸਤਿ ਸ਼੍ਰੀ ਅਕਾਲ ਜੀ। ਆਪਾਂ ਗੱਲਬਾਤ ਕਰਦੇ ਹਾਂ ਜੀ ਇੱਥੇ ਐਡੀਲੇਡ ਦੇ ਮੇਨ ਗਰਾਊਂਡ ਦੇ ਵਿੱਚ ਜਿਹੜੇ ਸਟਾਲ ਲੱਗੇ ਹੋਏ ਨੇ। ਇੱਥੇ ਇੱਕ ਵੀਰ ਨੇ ਬਹੁਤ ਵਧੀਆ ਸਟਾਲ ਕਹਿ ਲਓ ਜਾਂ ਬ੍ਰਾਂਡ ਦਾ ਨਾਮ ਕਹਿ ਲਓ ਵੀ ਟੌਰ, ਤੇ ਆਪਣੇ ਨਾਲ ਬਾਈ ਜੀ ਨੇ ਵੀ ਜਿਨ੍ਹਾਂ ਨੇ ਸਟਾਲ ਲਾਇਆ ਹੋਇਆ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਬਾਈ ਜੀ, ਸਾਡੇ ਪ੍ਰੋਗਰਾਮ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ। ਤੇ ਆਪਣੇ ਬ੍ਰਾਂਡ ਬਾਰੇ ਜੀ, ਇਹ ਜਿਹੜਾ ਨਾਂ ਆ ਇਹ ਬਹੁਤ ਵਧੀਆ, ਮੈਂ ਕਹਿ ਲਾਂ ਕਿ ਜਿਵੇਂ ਫਿਊਜ਼ਨ ਜੀ ਹੋਵੇ ਇੰਗਲਿਸ਼ ਤੇ ਆਪਣਾ ਪੰਜਾਬੀ ਨਾਂ ਦਾ ਤੇ ਲੱਗਿਆ, ਤੇ ਇਹਦੇ ਬਾਰੇ ਕੁਝ ਦੱਸੋ ਜੀ।
ਭਾਈ, ਮੈਂ ਇਹ ਬ੍ਰਾਂਡ ਲਾ ਲਓ ਸਾਲ ਪਹਿਲਾਂ ਸਟਾਰਟ ਕੀਤਾ ਸੀ। ਮੇਰਾ ਮੇਨ ਮਕਸਦ ਇਹੀ ਸੀ ਕਿ ਆਪਾਂ ਪੰਜਾਬੀ ਤੇ ਵੈਸਟਰਨ ਕਲਚਰ ਨੂੰ ਮਰਜ ਕਰੀਏ। ਤੇ ਮੇਰੇ ਜਿੱਦਾਂ ਹੁਣ ਤੁਸੀਂ ਦੇਖ ਸਕਦੇ ਹੋ, ਇੱਕ ਟੱਚ ਹੈ ਬਸ ਪੰਜਾਬੀ ਦਾ ਜਿਹਾ ਆਪਾਂ ਲਿਖਿਆ ਇੱਥੇ, ਥੋੜ੍ਹਾ ਜਿਹਾ ਡਿਜ਼ਾਈਨ ਪਾਇਆ ਹੋਇਆ, ਪਰ ਮੇਨਲੀ ਇਹ ਕੀ ਕਹਿੰਦੇ ਸਟਰੀਟ ਵੇਅਰ ਬ੍ਰਾਂਡ ਆ। ਤੇ ਤੁਸੀਂ ਹੁਡੀਜ਼ ਮਿਲੂਗੀ ਤੁਹਾਨੂੰ, ਟੀ-ਸ਼ਰਟਾਂ ਮਿਲੂਗੀ, ਬਕਟ ਹੈਟ ਮਿਲੂਗੀ। ਤੇ ਇਹ ਬ੍ਰਾਂਡ ਆਪਾਂ ਸਾਰਿਆਂ ਲਈ ਬਣਾਇਆ, ਇਹ ਨਹੀਂ ਹੈ ਕਿ ਬਸ ਪੰਜਾਬੀਆਂ ਲਈ ਆ, ਪਰ ਇਹੀ ਹੈ ਕਿ ਪੰਜਾਬੀਆਂ ਜਦ ਟੌਰ ਦੇਖਦੇ ਆ ਤੇ ਉਹਨਾਂ ਨੂੰ ਹੋਰ ਹੀ ਵੱਖਰੀ ਫੀਲਿੰਗ ਆਉਂਦੀ ਹੈ ਤੇ ਹਾਂਜੀ।
ਠੀਕ ਹੈ ਜੀ। ਤੇ ਕੀ ਪ੍ਰਾਈਸ ਰੇਂਜ ਆ ਜੀ ਇਹ ਇਹਨਾਂ ਦੀ?
ਭਾਜੀ, ਮੈਂ ਟਰਾਈ ਕੀਤਾ ਅਫੋਰਡੇਬਲ ਕਾਫੀ ਰੱਖਾਂ, ਮਤਲਬ ਹੁਡੀਜ਼ ਤੁਸੀਂ ਲਾ ਲਓ 75 ਦੀ, ਅਗਰ ਇਹੀ ਹੁੱਡੀ ਤੁਸੀਂ ਮਾਰਕੀਟ 'ਚ ਜਾਓਗੇ 100 ਦੀ ਮਿਲਦੀ ਆ।
ਠੀਕ ਹੈ।
ਟੀ-ਸ਼ਰਟਸ ਆ, ਅੱਗੇ ਐਮਬਰਾਇਡਰ ਤੇ ਪਿੱਛੇ ਪ੍ਰਿੰਟ ਹੈ, ਇਹ 40 ਦੀ ਲਾਈ ਹੈ ਰਫਲੀ ਤੇ 35 ਦੀ ਲਾਈ ਹੈ। ਤੇ ਉਹੀ ਬਸ ਥੋੜ੍ਹਾ ਜਿਹਾ ਪ੍ਰਾਈਸਿੰਗ ਦੇਖ ਕੇ ਮੈਂ ਰੱਖੀ ਹੈ ਕਿ ਸਾਰੇ ਲੈ ਪਾਈਏ, ਪਰ ਇਹੀ ਹੈ ਕਿ ਇਹ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਜ਼ਿਆਦਾ ਸਸਤੀ ਹੈ ਜ਼ਿਆਦਾ ਮਹਿੰਗੀ ਲਾ ਲਓ, ਕੋਈ ਲੈਣ ਨਹੀਂ ਆਉਂਦਾ। ਤੇ ਹਾਂਜੀ।
ਨਾ ਬਹੁਤ ਵਧੀਆ ਜੀ, ਬਹੁਤ ਵਧੀਆ। ਹੁਡੀਜ਼, ਟੀ-ਸ਼ਰਟ ਤੇ ਬਕਟਸ ਹੈਟ ਨੇ, ਬਹੁਤ ਹੀ ਵਧੀਆ ਸੋਹਣੇ ਤਰੀਕੇ ਨਾਲ ਪ੍ਰਿੰਟ ਕੀਤਾ ਹੋਇਆ ਤੇ ਬਹੁਤ ਹੀ ਵਧੀਆ ਪ੍ਰਿੰਟ ਆ ਜੀ। ਤੇ ਬਾਈ ਜੀ, ਇਹ ਸਿੱਖ ਖੇਡਾਂ ਦਾ ਤੁਸੀਂ ਕਿੰਨੇ ਕੁ ਚਿਰ ਤੋਂ ਹਿੱਸਾ ਬਣਦੇ ਆ ਰਹੇ ਹੋ?
ਭਾਜੀ, ਮੈਂ ਅਸਲ ਵਿੱਚ ਲਾ ਲਓ ਜਦ ਪਿਛਲੀ ਵਾਰੀ ਐਡਲੇਡ 'ਚ ਹੋਈ ਸੀ ਤੇ ਆਪਾਂ ਬਾਸਕਟਬਾਲ ਟੀਮ 'ਚ ਸੀਗੇ ਤੇ ਮੇਰੇ ਮੁੰਡੇ ਹਜੇ ਵੀ ਖੇਲ ਰਹੇ ਆ। ਮੈਂ ਇਹ ਸਟਾਰਟ ਕੀਤਾ ਹੋਇਆ, ਇਸ ਲਈ ਮੈਂ ਇੱਥੇ ਆ, ਨਹੀਂ ਤਾਂ ਹਰ ਸਾਲ ਮੈਂ ਨਾਰਮਲੀ ਬਾਸਕਟਬਾਲ ਟੀਮ 'ਚ ਹੀ ਹੁੰਦਾ ਉਹਨਾਂ ਨਾਲ। ਤੇ ਉਹ ਹਜੇ I think ਉਹਨਾਂ ਦੀ ਗੇਮ ਵੀ ਚੱਲ ਰਹੀ ਹੈ ਤੇ ਆਮ ਹੋਪਿੰਗ ਦੇ ਵਿਨਿੰਗ। ਪਰ ਹਾਂ, ਮੈਂ ਇਹ ਵੈਸੇ ਲਾ ਲਓ 6 ਸਾਲ ਹੋ ਗਏ ਮੈਨੂੰ, ਬਸ ਆਪਾਂ ਹਰ ਜਗ੍ਹਾ ਚਲੇ ਜਾਂਦੇ। ਪਿਛਲੀ ਵਾਰੀ ਗੋਲਡ ਕੋਸਟ ਸੀਗੀ, ਉਹ ਤੋਂ ਪਿਛਲੀ ਵਾਰੀ ਕੌਫਸ ਹਾਰਬਰ ਸੀਗੀ ਤੇ
ਬਹੁਤ ਵਧੀਆ ਬਾਈ ਜੀ। ਤੇ ਕਿੱਦਾਂ ਪ੍ਰਬੰਧ ਲੱਗੇ ਜੇ ਮੈਂ ਇਹਨਾਂ ਖੇਡਾਂ ਬਾਰੇ ਸਪੈਸੀਫਿਕਲੀ ਪੁੱਛਾਂ?
ਭਾਈ, ਮੈਂ ਜਿੱਦਾਂ ਆਰਗੇਨਾਈਜ਼ਰ ਨੂੰ ਥੋੜ੍ਹਾ ਜਿਹਾ ਜਾਣਦਾ, ਉਹਨਾਂ ਨੇ ਬਹੁਤ ਅੱਛਾ ਕੰਮ ਕੀਤਾ ਹੋਇਆ। ਤੁਸੀਂ ਦੇਖ ਸਕਦੇ ਹੋ ਰੌਣਕ ਲੱਗੀ ਹੋਈ ਹੈ ਪਹਿਲੀ ਗੱਲ ਤੇ, ਵੈਸੇ ਵੀ ਅਗਰ ਤੁਸੀਂ ਦੇਖ ਸਕਦੇ ਹੋ ਸਾਰੇ ਸਟਾਲ ਉਹਨਾਂ ਨੇ ਇਨਫ ਜਗ੍ਹਾ ਦਿੱਤੀ ਹੈ, ਇਹ ਨਹੀਂ ਹੈ ਕਿ ਇੱਕ ਦੇ ਦੂਜੇ ਵਿੱਚ ਵੱਜ ਰਹੇ ਇੱਕ ਦੂਜੇ ਤੇ, ਸਹੀ ਸਾਰਾ ਕੁਝ ਬਹੁਤ ਅੱਛੀ ਤਰ੍ਹਾਂ ਉਹਨਾਂ ਨੇ ਸੈਟਅਪ ਕੀਤਾ ਹੋਇਆ ਤੇ ਮੈਨੂੰ ਬਹੁਤ ਵਧੀਆ ਲੱਗਿਆ ਇਹਨਾਂ ਨੇ ਜੋ ਕੀਤਾ ਹੋਇਆ। ਜਗ੍ਹਾ ਵੀ ਕਾਫੀ ਅੱਛੀ ਹੈ, ਇਹ ਨਹੀਂ ਹੈ ਕਿ ਜ਼ਿਆਦਾ ਭੀੜ ਹੋ ਗਈ ਆ, ਤੇ ਕਾਫੀ ਸਹੀ ਚੱਲ ਰਿਹਾ।
ਧੰਨਵਾਦ ਬਾਈ ਜੀ, thank you so much ਸਾਨੂੰ ਟਾਈਮ ਦੇਣ ਲਈ। Thank you.